ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਚਾਰ ਮਈ। ਚਾਰ ਮਈ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅੱਜ ਦੇ ਦਿਨ ਮਹਾਰਾਣੀ ਜਿੰਦ ਕੌਰ ਮੁੰਬਈ ਤੋਂ ਲੰਡਨ ਨੂੰ ਰਵਾਨਾ ਹੋ ਗਈ ਸੀ। ਤੁਹਾਨੂੰ ਪਤਾ ਹੈ, ਪਿਛਲੇ ਇਤਿਹਾਸ ਦੇ ਵਿੱਚ ਤੁਸੀਂ ਸਰਵਣ ਕੀਤਾ ਸੀ, ਅਪ੍ਰੈਲ ਮਹੀਨੇ ਦੇ ਵਿੱਚ ਮਹਾਰਾਣੀ ਜਿੰਦ ਕੌਰ ਆਪਣੇ ਨੇਪਾਲ ਨੂੰ ਚਲੇ ਜਾਂਦੀ ਆ ਅਤੇ ਨੇਪਾਲ ਤੋਂ ਬਾਅਦ ਨੇਪਾਲ ਦੇ ਰਾਜੇ ਨਾਲ ਗੱਲ ਕਰਦੀ ਆ ਵੀ ਮੇਰੀ ਮਦਦ ਕਰੋ, ਮੇਰਾ ਰਾਜ ਵਾਪਸ ਆ ਜਾਵੇ। ਪਰ ਉਸ ਰਾਜੇ ਦੇ ਵਿੱਚ ਤਾਕਤ ਨਹੀਂ ਹੁੰਦੀ ਅੰਗਰੇਜ਼ ਸਰਕਾਰ ਦੇ ਨਾਲ ਮੱਥਾ ਲਾਉਣ ਦੀ, ਉਹ ਜਵਾਬ ਦੇ ਦਿੰਦਾ। ਫਿਰ ਮਹਾਰਾਣੀ ਜਿੰਦ ਕੌਰ ਮਹਾਰਾਜਾ ਗੁਲਾਬ ਸਿੰਘ ਕਸ਼ਮੀਰ ਦੇ ਨਾਲ ਗੱਲ ਕਰਦੀ ਆ, ਪਰ ਗੁਲਾਬ ਸਿੰਘ ਤੁਹਾਨੂੰ ਪਤਾ ਹੈ ਕਿ ਉਹ ਤਾਂ ਸਿੱਖ ਰਾਜ ਨੂੰ ਖਤਮ ਕਰਨ ਵਾਲਾ ਬੰਦਾ ਸੀ ਅੰਗਰੇਜ਼ਾਂ ਦੇ ਨਾਲ ਮਿਲ ਕੇ, ਅਤੇ ਉਹਨੇ ਵੀ ਫਿਰ ਜਵਾਬ ਦੇ ਦਿੱਤਾ। ਫਿਰ ਮਹਾਰਾਣੀ ਜਿੰਦ ਕੌਰ ਜਦੋਂ ਕਸ਼ਮੀਰ ਜਾਂਦੀ ਹੈ ਜਾਂ ਕਸ਼ਮੀਰ ਦੇ ਰਾਜੇ ਦੇ ਦੁਆਰਾ ਫਿਰ ਅੰਗਰੇਜ਼ਾਂ ਦੀ ਗ੍ਰਿਫਤ ਦੇ ਵਿੱਚ ਆ ਜਾਂਦੀ ਆ। ਉੱਨੀ ਸੌ ਛਪੰਜਾ, ਸੌਰੀ, ਅਠਾਰਾਂ ਸੌ ਛਪੰਜਾ ਦੇ ਵਿੱਚ ਮਹਾਰਾਣੀ ਜਿੰਦ ਕੌਰ ਅੰਗਰੇਜ਼ ਸਰਕਾਰ ਨੂੰ ਕਹਿੰਦੀ ਆ ਕਿ ਮੈਂ ਆਪਣੇ ਪੁੱਤਰ ਦਲੀਪ ਸਿੰਘ ਨੂੰ ਮਿਲਣਾ, ਪਰ ਉਹ ਇਨਕਾਰ ਕਰ ਦਿੰਦੇ ਨੇ। ਫਿਰ ਉਸ ਤੋਂ ਬਾਅਦ ਸੱਠ ਦੇ ਵਿੱਚ ਫਿਰ ਦਰਖਾਸਤ ਕਰਦੀ ਆ ਵੀ ਮੈਨੂੰ ਮੇਰੇ ਪੁੱਤਰ ਨਾਲ ਮਿਲਣ ਦਿੱਤਾ ਜਾਵੇ। ਅੰਗਰੇਜ਼ ਸਰਕਾਰ ਫੇਰ ਉਸ ਨੂੰ ਮਨ੍ਹਾ ਕਰ ਦਿੰਦੀ ਆ, ਪਰ ਇਕਾਹਠ ਦੇ ਵਿੱਚ ਜਾ ਕੇ ਫਿਰ ਅੰਗਰੇਜ਼ ਸਰਕਾਰ ਮੰਨ ਜਾਂਦੀ ਆ, ਕਿਉਂਕਿ ਉਸ ਸਮੇਂ ਮਹਾਰਾਜਾ ਦਲੀਪ ਸਿੰਘ ਨੂੰ ਤੇਰ੍ਹਾਂ ਸਾਲ ਹੋ ਗਏ ਸੀ ਮਹਾਰਾਣੀ ਜਿੰਦ ਕੌਰ ਨਾਲੋਂ ਵਿਛੜੇ ਨੂੰ, ਅਤੇ ਅੰਗਰੇਜ਼ਾਂ ਨੂੰ ਪਤਾ ਸੀ ਕਿ ਹੁਣ ਉਹ ਪੱਕੇ ਤੌਰ 'ਤੇ ਈਸਾਈ ਬਣ ਗਿਆ, ਹੁਣ ਜੇ ਮਹਾਰਾਣੀ ਜਿੰਦ ਕੌਰ ਉਹਨੂੰ ਸਮਝਾਊਗੀ ਤਾਂ ਉਸ ਦੇ ਉੱਤੇ ਕੋਈ ਅਸਰ ਨਹੀਂ ਹੋਊਗਾ। ਚਾਰ ਮਈ ਉੱਨੀ ਸੌ ਇਕਾਹਠ ਨੂੰ, ਅਠਾਰਾਂ ਸੌ ਇਕਾਹਠ ਨੂੰ ਅਠਾਰਾਂ ਸੌ ਇਕਾਹਠ ਨੂੰ ਮਹਾਰਾਣੀ ਜਿੰਦ ਕੌਰ ਨੂੰ ਮੁੰਬਈ ਦੇ ਵਿੱਚ ਮਿਲਾਇਆ ਜਾਂਦਾ ਹੈ ਮਹਾਰਾਜਾ ਦਲੀਪ ਸਿੰਘ ਦੇ ਨਾਲ। ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਮਿਲਦੀ ਆ, ਉਹਦਾ ਸਿਰ 'ਤੇ ਹੱਥ ਰੱਖਦੀ ਆ, ਅਤੇ ਉਹ ਕਹਿੰਦੇ ਦ੍ਰਿਸ਼ ਨਾ ਮਹਾਰਾਣੀ ਦਾ ਦੇਖਣ ਵਾਲਾ, ਇੱਕ ਦਿਲ ਨੂੰ ਕੁੰਭਣ ਵਾਲਾ, ਇੰਨਾ ਰੋਂਦੀ ਆ। ਕੋਈ ਆਪਦੇ ਪੁੱਤਰ ਦੀ ਮੌਤ ਦੇ ਉੱਤੇ ਮਾਂ ਇੰਨੀ ਨਹੀਂ ਰੋਂਦੀ ਜਿੰਨੀ ਉਸ ਸਮੇਂ ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਦੇ ਸਿਰ 'ਤੇ ਹੱਥ ਧਰ ਕੇ ਰੋਂਦੀ ਆ, ਕਿਉਂਕਿ ਸਿਰ ਦੇ ਵਾਲ ਕੱਟੇ ਹੁੰਦੇ ਨੇ, ਉਹ ਮੁਕੰਮਲ ਤੌਰ 'ਤੇ ਈਸਾਈ ਬਣ ਜਾਂਦਾ, ਸਿੱਖੀ ਨੂੰ ਛੱਡ ਜਾਂਦਾ, ਸਿੱਖੀ ਬਾਰੇ ਉਸ ਨੂੰ ਪਤਾ ਹੀ ਨਹੀਂ ਹੁੰਦਾ, ਕਿਉਂਕਿ ਉਸ ਨੂੰ ਕਾਇਦਾ ਹੀ ਇਹੋ ਜਿਹਾ ਪੜ੍ਹਾਇਆ ਜਾਂਦਾ ਅੰਗਰੇਜ਼ਾਂ ਵੱਲੋਂ। ਬਹੁਤ ਦੁਖੀ ਹੋ ਕੇ ਫਿਰ ਮਹਾਰਾਜਾ ਦਲੀਪ ਸਿੰਘ ਉਸ ਨੂੰ ਮਨਾ ਲੈਂਦਾ ਲੰਡਨ ਜਾਣ ਦੇ ਲਈ। ਅੱਜ ਦੇ ਦਿਨ ਚਾਰ ਮਈ ਅਠਾਰਾਂ ਸੌ ਇਕਾਹਠ ਨੂੰ ਮਹਾਰਾਣੀ ਜਿੰਦ ਕੌਰ ਅਤੇ ਮਹਾਰਾਜਾ ਦਲੀਪ ਸਿੰਘ ਵਾਪਸ ਲੰਡਨ ਚਲੇ ਜਾਂਦੇ ਨੇ। ਬਹੁਤ ਜ਼ਿਆਦਾ ਉੱਥੇ ਜਾ ਕੇ ਇੰਨੀ ਸਰੀਰਕ ਤੌਰ 'ਤੇ ਕਮਜ਼ੋਰ ਹੋ ਜਾਂਦੀ ਆ।
ਇੰਨਾ ਸਿੱਖ ਰਾਜ ਦੇ ਜਾਣ ਤੋਂ ਬਾਅਦ ਨਹੀਂ ਦੁਖੀ ਹੁੰਦੀ, ਜਿੰਨਾ ਮਹਾਰਾਜਾ ਦਲੀਪ ਸਿੰਘ ਨੂੰ ਸਿੱਖੀ ਛੱਡਣ ਦੇ ਉੱਤੇ ਮਹਾਰਾਣੀ ਦੁਖੀ ਹੁੰਦੀ ਆ। ਇੱਕ ਮੁੱਠੀ ਭਰ ਹੱਡਾਂ ਦੀ ਮੁੱਠੀ ਬਣ ਕੇ ਰਹਿ ਜਾਂਦੀ ਆ, ਕਹਿਣ ਦਾ ਮਤਲਬ ਇੰਨੀ ਕਮਜ਼ੋਰ ਹੋ ਜਾਂਦੀ ਆ। ਇੱਕ ਇੱਕ ਪਲ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਉਹਦੇ ਰਾਜ ਨੂੰ ਯਾਦ ਕਰਦੀ ਹੋਈ ਉਹ ਆਖਰ ਨੂੰ ਫੇਰ ਉੱਥੇ ਹੀ ਆਪਣੇ ਪ੍ਰਾਣ ਤਿਆਗਦੀ ਆ। ਅੱਜ ਦੇ ਦਿਨ ਹੀ ਚਾਰ ਮਈ ਉੱਨੀ ਸੌ ਛਿਆਲੀ ਨੂੰ ਜਿਹੜਾ ਜਰਮਨੀ ਤੇ ਜਾਪਾਨ ਦਾ ਦੂਸਰਾ ਮਹਾਯੁੱਧ ਲੱਗਿਆ ਸੀ, ਉਹਦੇ ਵਿੱਚ ਅੰਗਰੇਜ਼ ਸਰਕਾਰ ਦੇ ਭਾਰਤੀ ਫੌਜੀ ਸੀ ਜਿਹੜੇ ਜਨਰਲ ਮੋਹਨ ਸਿੰਘ ਤੇ ਸੁਭਾਸ਼ ਚੰਦਰ ਬੋਸ, ਉਹਨਾਂ ਨੇ ਆਜ਼ਾਦ ਹਿੰਦ ਜਿਹੜੀ ਬਣਾਈ ਸੀ। ਉਹਦੇ ਵਿੱਚ ਜਦੋਂ ਜਰਮਨੀ ਤੇ ਜਾਪਾਨ ਹਾਰ ਗਏ ਸੀ ਤਾਂ ਇਸ ਆਜ਼ਾਦ ਹਿੰਦ ਜਿਹੜੀ ਸਭਾ ਬਣਾਈ ਸੀ, ਇਹਨਾਂ ਵੀਰਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਹੜਾ ਸਿੱਖ ਜਨਰਲ ਮੋਹਨ ਸਿੰਘ ਸੀ, ਤੇ ਅੱਜ ਦੇ ਦਿਨ ਉਹਨਾਂ ਨੂੰ ਲਾਲ ਕਿਲ੍ਹੇ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਸੀਗਾ ਤੇ ਵੱਡੀ ਪੱਧਰ ਤੇ ਫੌਜ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕਿਉਂਕਿ ਅੰਗਰੇਜ਼ਾਂ ਦੇ ਨਾਲ ਮਿਲ ਕੇ ਇਹ ਆਜ਼ਾਦ ਹਿੰਦ ਫੌਜ ਪੰਜਾਬ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਰਹਿ ਕੇ ਅੰਗਰੇਜ਼ਾਂ ਨੇ ਬਣਵਾਈ ਸੀ। ਕਿ ਸੀਗੇ ਇਹ ਸਿੱਖ ਜਾਂ ਹਿੰਦੂ ਸਿਪਾਹੀ, ਪਰ ਕੰਮ ਅੰਗਰੇਜ਼ ਸਰਕਾਰ ਦੇ ਲਈ ਕਰਦੇ ਹੁੰਦੇ ਸੀਗੇ, ਕਿਉਂਕਿ ਉਹ ਆਪਣੇ ਲੋਕਾਂ ਨੂੰ ਵੀ ਭਰਤੀ ਕਰ ਲੈਂਦੇ ਹੁੰਦੇ ਸੀ ਆਪਦੀ ਫੌਜ ਦੇ ਵਿੱਚ। ਇਹਨਾਂ ਨੇ ਆਜ਼ਾਦ ਹਿੰਦ ਫੌਜ ਬਣਾ ਕੇ ਤੇ ਗ੍ਰਿਫਤਾਰੀ ਦਿੱਤੀ ਸੀ ਤੇ ਅੱਜ ਦੇ ਦਿਨ ਇਹਨਾਂ ਨੂੰ ਰਿਹਾ ਕਰ ਦਿੱਤਾ ਸੀ। ਇਹ ਸੀ ਅੱਜ ਦਾ ਸਾਡਾ ਚੌ ਚਾਰ ਮਈ ਦਾ ਜਿਹੜਾ ਸਿੱਖ ਇਤਿਹਾਸ ਹੈ, ਆਪ ਜੀ ਨੇ ਸਰਵਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।